ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਕਮੇਡੀਅਨ ਜਸਵਿੰਦਰ ਭੱਲਾ ਨਮਿਤ ਭੋਗ ਅਤੇ ਅੰਤਿਮ ਅਰਦਾਸ ਦਾ ਸਮਾਗਮ। ਫਿਲਮ ਇੰਡਸਟਰੀ ਦੇ ਨਾਲ ਹੀ ਸਿਆਸੀ ਸ਼ਖਸੀਅਤਾਂ ਨੇ ਦਿੱਤੀ ਭੱਲਾ ਨੂੰ ਸ਼ਰਧਾਂਜਲੀ। ਭੱਲਾ ਦੀ ਧੀ ਨੇ ਭਾਵੁਕ ਹੁੰਦਿਆਂ ਉਹਨਾਂ ਦੀਆਂ ਯਾਦਾਂ ਕੀਤੀਆਂ ਸਾਂਝੀਆਂ। ਪੰਜਾਬ 'ਚ ਹੜ੍ਹਾਂ ਦੀ ਲਪੇਟ 'ਚ ਆਉਣ ਵਾਲੇ ਜ਼ਿਲ੍ਹਿਆਂ ਦੀ ਗਿਣਤੀ ਹੋਈ 8। ਲਾਲਜੀਤ ਭੁੱਲਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਸ਼ਨ ਤੇ ਪਸ਼ੂ ਖੁਰਾਕ ਲੈ ਕੇ ਪਹੁੰਚੇ। ਉਹਨਾਂ ਕਿਹਾ, ਕੇਂਦਰ ਦੀ ਮਦਦ ਵੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਹੜ੍ਹ ਪ੍ਰਭਾਵਿਤ ਪੰਜਾਬ ਦੀ ਤਾਜ਼ਾ ਸਥਿਤੀ ਬਾਰੇ ਦਿੱਤੀ ਜਾਣਕਾਰੀ। ਉਹਨਾਂ ਕਿਹਾ ਕਿ ਇਸ ਵਾਰ ਹਾਲਾਤ 88 ਤੋਂ ਵੀ ਭੈੜੇ। ਰਾਹਤ ਤੇ ਬਚਾਅ ਕਾਰਜ ਦੌਰਾਨ 11,330 ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਹਰਸਿਮਰਤ ਕੌਰ ਬਾਦਲ ਨੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਤੇ ਡੂੰਘੀ ਚਿੰਤਾ ਕੀਤੀ ਜ਼ਾਹਰ। ਉਹਨਾਂ ਕਿਹਾ ਕਿ ਸਰਕਾਰ ਇਸ ਔਖੀ ਘੜੀ 'ਚ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੀ। ਸਰਕਾਰ ਘੱਟੋ-ਘੱਟ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ। ਗੁਰਜੀਤ ਔਜਲਾ ਨੇ ਰਮਦਾਸ ਵਿਖੇ ਪਿੰਡਾਂ 'ਚ ਹੋਏ ਨੁਕਸਾਨ ਦਾ ਲਿਆ ਜਾਇਜ਼ਾ। ਔਜਲਾ ਨੇ ਕਿਹਾ, ਪੰਜਾਬ ਸਰਕਾਰ ਦੀ ਅਣਗਹਿਲੀ ਕਾਰਨ ਲੋਕ ਮੁਸੀਬਤ 'ਚ ਫਸੇ। ਉਹਨਾਂ ਸੰਕਟ ਦੀ ਘੜੀ 'ਚ ਲੋਕਾਂ ਨੂੰ ਇੱਕ ਦੂਜੇ ਦੀ ਮਦਦ ਕਰਨ ਨੂੰ ਕਿਹਾ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬੀ ਕਮੇਡੀਅਨ ਜਸਵਿੰਦਰ ਭੱਲਾ ਦਾ ਭੋਗ ਅਤੇ ਅੰਤਿਮ ਅਰਦਾਸ ਅੱਜ ਚੰਡੀਗੜ੍ਹ ਦੇ ਸੈਕਟਰ 34 ਸਥਿਤ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਕੀਤੀ ਗਈ। ਇਸ ਮੌਕੇ ਪੰਜਾਬ ਫਿਲਮ ਇੰਡਸਟਰੀ ਦੀਆਂ ਵੱਡੀਆਂ ਹਸਤੀਆਂ ਤੇ ਨਾਲ-ਨਾਲ ਰਾਜਨੀਤੀ ਅਤੇ ਸਮਾਜ ਦੀਆਂ ਜਾਣੀਆਂ ਪਛਾਣੀਆਂ ਸ਼ਖਸੀਅਤਾਂ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੀਆਂ। ਪੰਜਾਬੀ ਫਿਲਮ ਅਦਾਕਾਰ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ, ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਰ ਅਤੇ ਕਾਂਗਰਸ ਪ੍ਰਧਾਨ Raja Warring ਨੇ ਭੱਲਾ ਨੂੰ ਯਾਦ ਕੀਤਾ। ਇਸ ਮੌਕੇ ਜਸਵਿੰਦਰ ਭੱਲਾ ਦੀ ਧੀ ਬੇਹੱਦ ਭਾਵੁਕ ਨਜ਼ਰ ਆਈ। ਉਸਨੇ ਆਪਣੇ ਪਿਤਾ ਦੀਆਂ ਕਈ ਯਾਦਾਂ ਸਾਂਝੀਆਂ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ। ਇਹਨਾਂ ਦੇ ਹਰ ਕੱਪੜਾ ਜੱਚਦਾ ਹੈ। ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ।
ਫਿਰ ਸ਼ਾਮ ਨੂੰ ਜਦੋਂ PAU ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ। ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ। ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ। ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ। ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ, ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ।
ਪੰਜਾਬ 'ਚ ਹੜ੍ਹਾਂ ਦੀ ਲਪੇਟ 'ਚ ਆਉਣ ਵਾਲੇ ਜ਼ਿਲ੍ਹਿਆਂ ਦੀ ਗਿਣਤੀ ਵੱਧ ਕੇ 8 ਹੋ ਗਈ ਹੈ। ਘੱਗਰ ਨਦੀ ਦੇ ਓਵਰਫਲੋ ਹੋਣ ਕਾਰਨ ਕਈ ਪਿੰਡਾਂ ਦੇ ਖੇਤ ਜਲਥਲ ਹੋ ਗਏ, ਜਦਕਿ ਸਤਲੁਜ ਅਤੇ ਰਾਵੀ 'ਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਹੜ੍ਹਾਂ ਦੌਰਾਨ ਪੰਜਾਬ 'ਚੋਂ ਲੰਘਣ ਵਾਲੀਆਂ ਲਗਭਗ 47 ਰੇਲ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ। ਇਸ ਮੌਨਸੂਨ ਸੀਜ਼ਨ 'ਚ ਹੁਣ ਤੱਕ 23 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 3 ਲੋਕ ਅਜੇ ਵੀ ਲਾਪਤਾ ਨੇ। ਸਰਕਾਰੀ ਅੰਕੜਿਆਂ ਅਨੁਸਾਰ 7689 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਚੁੱਕਾ ਹੈ। ਉਧਰ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਹਲਕਾ ਪੱਟੀ ਵਿਖੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਰਾਸ਼ਨ ਅਤੇ ਪਸ਼ੂ ਖੁਰਾਕ ਲੈ ਕੇ ਪਹੁੰਚੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੋਂ ਆਈ 611 ਕਰੋੜ ਦੀ ਮਦਦ ਵੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ।
ਸੈਂਟਰ ਵੱਲੋਂ ਉਹ ਹੋਏ ਆ ਪੰਜਾਬ 'ਚ ਜਿੱਥੇ ਹੜ੍ਹ ਆਏ ਆ, ਹੜ੍ਹ ਪੀੜਤਾਂ ਦੇ ਵਾਸਤੇ। ਤੇ ਉਹ ਇਹ ਨਹੀਂ ਵੀ ਇੱਕੇ ਦਿਨ ਹੀ 611 ਕਰੋੜ ਜਿਹੜਾ ਉਹ ਵੰਡਿਆ ਜਾਣਾ ਵਾ। ਜਿਵੇਂ ਜਿਵੇਂ ਤਰਤੀਬ ਵਾਈਜ਼ ਲੋਕਾਂ ਨੂੰ ਰੋਜ਼ ਲੋੜ ਆ, ਜਿਵੇਂ ਜਿਵੇਂ ਲੋੜ ਆ, ਉਵੇਂ ਉਵੇਂ ਉਹ ਰਾਸ਼ੀ ਜਿਹੜੀ ਆ ਤੁਰੀ ਜਾਊਗੀ। ਜੇ ਇੱਕੇ ਦਿਨ ਹੀ ਉਹ ਸਾਰੇ ਪੈਸੇ ਵੰਡਤੇ ਤੇ ਮੁੜ ਕੇ ਜਿਹੜੇ ਲੋਕ ਹੜ੍ਹ ਪੀੜਤ ਨੇ ਉਹ ਇੱਕੇ ਦਿਨ ਸਾਰਾ ਸਮਾਨ ਲੈ ਕੇ ਤੇ ਮੁੜ ਕੇ ਗਾਂਹ ਕਿੱਧਰ ਜਾਣਗੇ? ਹੁਣ ਅਸੀਂ ਆ, ਅੱਜ ਚੌਥਾ ਦਿਨ ਹੋ ਗਿਆ ਵਾ, ਚੋਕਰ, ਫੀਡ, ਜੋ ਵੀ ਸਾਡੇ ਕੋਲ ਕਿੱਟਾਂ ਸਮਾਨ ਵੰਡਦਿਆਂ ਨੂੰ। ਤੇ ਇਸ ਤਰ੍ਹਾਂ ਜਿਵੇਂ ਜਿਵੇਂ ਲੋੜ ਆ ਉਵੇਂ ਉਵੇਂ ਭੈਣਾਂ ਭਰਾਵਾਂ ਕੋਲ ਪਹੁੰਚ ਕਰੀਦੀ, ਨਾਲੇ ਮਿਲ ਗੁਲ ਜਾਈਦਾ, ਨਾਲੇ ਦੁੱਖ ਸੁੱਖ ਪੁੱਛ ਜੀਦਾ। ਤੇ ਜੇ ਆਪਾਂ ਕਹੀਏ ਇੱਕੇ ਦਿਨ ਹੀ ਸਾਰਾ ਕੁਝ ਦੇ ਦਈਏ ਤੇ ਇੱਕੇ ਦਿਨ ਦਿੱਤਿਆਂ ਤੇ ਫਿਰ ਟਾਈਮ ਵੀ ਨਹੀਂ ਸਰਨਾ, ਉਹਦੇ 2 ਦਿਨ ਲੰਘ ਜਾਣਗੇ, 5 ਦਿਨ ਲੰਘ ਜਾਣਗੇ। ਜਦੋਂ ਇੱਕੇ ਨਾਲ ਆਪਾਂ ਚੀਜ਼ ਦੇਤੀ, ਉਹ ਵਰਤੋਂ 'ਚ ਜ਼ਿਆਦਾ ਆ ਜਾਣੀ ਆ ਤੇ ਉਹ ਸਮਾਨ ਸਾਰਾ ਫੇਰ ਉਸੇ ਤਰ੍ਹਾਂ ਮੁੱਕ ਜਾਣਾ। ਤੇ ਇਹ ਤੇ ਇਸ ਤਰ੍ਹਾਂ ਹੁੰਦਾ ਵਾ, ਤਰੀਕੇ ਨਾਲ ਹੀ ਸਰਕਾਰ ਵੀ ਹੌਲੀ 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 ਸਟੈਪ ਬਾਈ ਸਟੈਪ ਲੋਕਾਂ ਨੂੰ ਜੋ ਬਣਦਾ ਵਾ ਉਹ ਲੋਕਾਂ ਦਾ ਹੱਕ ਵੀ ਮਿਲੂਗਾ, ਲੋਕਾਂ ਨੂੰ ਮੁਆਵਜ਼ਾ ਵੀ ਮਿਲੂਗਾ। ਵੇਖੋ, ਕੁਦਰਤੀ ਕਰੋਪੀ ਹੈ, ਇੱਥੇ ਹੁਣ ਸਿਆਸਤ ਨਹੀਂ ਕਰਨੀ ਚਾਹੀਦੀ, ਹਰ ਬੰਦੇ ਨੂੰ ਗਰਾਊਂਡ ਤੇ ਆ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਇਹ ਬਿਲਕੁਲ ਜਿਵੇਂ ਪੰਜਾਬ ਸਰਕਾਰ ਦੇ ਦੋਸ਼ ਲਾਉਂਦੇ ਆ ਜੀ ਫੇਲ ਹੈ, ਤੇ ਤੁਸੀਂ ਹੁਣ ਇਹ ਤੁਰੇ ਫਿਰਦੇ ਪਸੀਨੇ 'ਚ।
ਨਹੀਂ, ਅਸੀਂ ਤੇ ਵੇਖੋ ਜੀ ਅੱਜ 20 ਦਿਨ ਹੋ ਗਏ ਆ, ਜਿੱਦਣ ਦਾ ਪਾਣੀ ਆਇਆ, ਜਿੱਦਣ ਦੇ ਹੜ੍ਹ ਆਏ ਆ, ਅਸੀਂ ਲਗਾਤਾਰ ਰਾਤ ਦੇ 2-2 ਵਜੇ ਤੱਕ ਵੀ ਲੋਕਾਂ ਦੇ ਵਿੱਚ ਰਹੇ ਆ। ਲੋਕਾਂ ਨੂੰ ਜੋ ਲੋੜਾਂ ਸੀ ਸਰਕਾਰ ਵੱਲੋਂ ਵੀ ਅਸੀਂ ਡੀਜ਼ਲ ਇੱਥੇ ਲਗਭਗ ਹੁਣ ਤੱਕ 50,000 ਲੀਟਰ ਤੋਂ ਵੱਧ ਇੱਥੇ ਡੀਜ਼ਲ ਦੇਤਾ ਵਾ, ਜਿਹੜਾ ਬੰਨ੍ਹ ਦੇ ਨਾਲ ਨਾਲ ਸੰਗਤ ਇੱਥੇ ਸੇਵਾ ਕਰਦੀ ਪਈ, ਮਿੱਟੀ ਪਾਉਂਦੀ ਪਈ ਹੈ। ਇੱਕ ਇੱਕ ਲੀਟਰ, ਇੱਕ ਇੱਕ ਤੁਪਕਾ ਡੀਜ਼ਲ ਦਾ ਅਸੀਂ ਪੰਜਾਬ ਸਰਕਾਰ ਵੱਲੋਂ ਦਿੱਤਾ। ਲੋਕਾਂ ਨੂੰ ਹੁਣ ਚੋਕਰ, ਤਰਪਾਈਲਾਂ, ਫੀਡ, ਉਹ ਸਾਰਾ ਕੁਝ ਸਰਕਾਰ ਵੱਲੋਂ ਵੀ ਆਉਣਾ ਤੇ ਅਸੀਂ ਆਪਦੀ ਜੇਬ ਚੋਂ ਵੀ ਜਿੰਨੇ ਜੋਗੇ ਆ ਉਹ ਵੀ ਮਦਦ ਕਰਦੇ ਪਏ ਆ ਤੇ ਗਾਂਹ ਵੀ ਕਰਦੇ ਰਵਾਂਗੇ। ਇਹ ਤੇ ਮਹਾਰਾਜ ਅੱਗੇ ਹੱਥ ਜੋੜ ਕੇ ਆਪਾਂ ਰਲ ਮਿਲ ਕੇ ਵੀ ਇਹ ਕੁਦਰਤੀ ਕਰੋਪੀ ਖਤਮ ਹੋਵੇ, ਪਾਣੀ ਲੱਥੇ ਤੇ ਇਹ ਭਰਾ ਸਾਡੇ ਆਪਦੇ ਘਰਾਂ 'ਚ, ਆਪਦੇ ਖੇਤਾਂ 'ਚ ਆਪਦੇ ਕੰਮ ਕਰਨ ਤੇ ਆਪਦੇ ਪਰਿਵਾਰ ਪਾਲਣ।
ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਹੜ੍ਹ ਪ੍ਰਭਾਵਿਤ ਪੰਜਾਬ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਦਿੱਤੀ। ਗੋਇਲ ਨੇ ਕਿਹਾ ਕਿ ਹਿਮਾਚਲ, ਜੰਮੂ ਕਸ਼ਮੀਰ ਤੇ ਪਾਕਿਸਤਾਨ 'ਚ ਆਏ ਹੜ੍ਹ ਦਾ ਖਾਮਿਆਜ਼ਾ ਪੰਜਾਬ ਨੂੰ ਭੁਗਤਣਾ ਪਿਆ ਏ। ਇਹ ਹਾਲਾਤ 1988 ਤੋਂ ਵੀ ਭੈੜੇ ਨੇ। 1988 'ਚ ਡੈਮਾਂ ਅਤੇ ਹੈੱਡਵਰਕਸ ਤੋਂ 11,20,000 ਕਿਊਸਿਕ ਪਾਣੀ ਛੱਡਿਆ ਗਿਆ ਸੀ। ਇਸ ਵਾਰ 14,11,000 ਕਿਊਸਿਕ ਪਾਣੀ ਛੱਡਿਆ ਗਿਆ। ਇਸ 'ਚੋਂ 20 ਲੱਖ ਕਿਊਸਿਕ ਪਾਣੀ ਡੈਮਾਂ ਅਤੇ ਬਾਕੀ 12 ਲੱਖ ਖੱਡਾਂ ਤੋਂ ਛੱਡਿਆ ਗਿਆ ਹੈ। ਪੰਜਾਬ 'ਚ ਰਾਹਤ ਅਤੇ ਬਚਾਅ ਕਾਰਜ ਦੌਰਾਨ 11,330 ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਇਸ ਦੇ ਨਾਲ ਹੀ ਲੋਕਾਂ ਤੱਕ ਹਰ ਸੰਭਵ ਮਦਦ ਪਹੁੰਚਾਈ ਜਾ ਰਹੀ ਹੈ।
ਬਾਕੀ ਜੋ ਹੜ੍ਹਾਂ ਦੀ ਸਥਿਤੀ ਬਣੀ ਹੈ ਪੰਜਾਬ ਦੇ ਵਿੱਚ, ਤਾਂ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਭਾਵੇਂ ਪਾਕਿਸਤਾਨ ਦੇ ਵਿੱਚ, ਜੋ ਸਾਰੇ ਕਿਤੇ ਪਾਣੀ ਆਇਆ, ਬਰਸਾਤਾਂ ਹੋਈਆਂ ਨੇ, ਹੜ੍ਹ ਆਏ ਨੇ, ਤੇ ਉਹਦਾ ਸਾਰਾ ਜਿਹੜਾ ਖਮਿਆਜਾ ਉਹ ਪੰਜਾਬ ਨੂੰ ਭੁਗਤਣਾ ਪਿਆ। ਹੁਣ ਅੱਜ ਤੱਕ ਇਤਿਹਾਸ ਦੇ ਵਿੱਚ ਜੇ ਕਦੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕਰਦੇ ਹਾਂ, ਜ਼ਿਆਦਾ ਪਾਣੀ ਦੀ ਗੱਲ ਕਰਦੇ ਹਾਂ, ਤਾਂ ਗੱਲ ਆਉਂਦੀ ਹੈ 1988 ਦੀ ਜਾਂ ਆਉਂਦੀ ਹੈ 2023 ਦੀ। ਪਰ 1988 ਦੇ ਵਿੱਚ ਜੋ ਡਿਸਚਾਰਜ ਹੋਇਆ ਸੀ ਟੋਟਲ ਪਾਣੀ ਦਾ, ਉਹ 11,20,000 ਕਿਊਸਿਕ ਹੋਇਆ ਸੀ। ਪਰ ਹੁਣ ਜਿਹੜਾ ਡਿਸਚਾਰਜ ਹੋਇਆ 14,11,000 ਕਿਊਸਿਕ ਹੈ ਜਿਹੜਾ ਉਹ ਡਿਸਚਾਰਜ ਹੋਇਆ, ਜਿਹੜਾ ਕਹਿਣ ਤੋਂ ਭਾਵ ਕਿ 88 ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਸੀ। ਤੇ ਇਹ ਜਿਹੜਾ ਡਿਸਚਾਰਜ ਹੋਇਆ, ਇਹ ਡਿਸਚਾਰਜ ਡੈਮਾਂ ਤੋਂ ਸਿਰਫ 2 ਲੱਖ ਕਿਊਸਿਕ ਹੋਇਆ, ਬਾਕੀ ਸਾਰਾ ਖੱਡਾਂ ਤੋਂ। ਉਹ ਖੱਡਾਂ ਭਾਵੇਂ ਜੰਮੂ ਕਸ਼ਮੀਰ ਦੀਆਂ ਨੇ, ਭਾਵੇਂ ਹਿਮਾਚਲ ਚੋਂ ਆਉਂਦਾ ਪਾਣੀ ਤੇ ਭਾਵੇਂ ਉੱਝ ਦਰਿਆ ਦੇ ਵਿੱਚੋਂ ਪਾਣੀ ਆਉਂਦਾ, ਕਿਤੋਂ ਵੀ ਪਾਣੀ ਆਉਂਦਾ ਤਾਂ ਉਹ ਜਿਹੜਾ 14,11,000 ਕਿਊਸਿਕ ਹੈ ਜਿਹੜਾ ਉਹ ਪਾਣੀ ਦਾ ਡਿਸਚਾਰਜ ਹੋਇਆ, ਜਿਹਦੇ ਕਰਕੇ ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਆਇਆ ਤੇ ਜਿਹਦਾ ਨੁਕਸਾਨ ਹੋਇਆ।
ਤੇ ਇਸ ਦੇ ਲਈ ਕਰੀਬ 1000 ਸਾਡੇ ਜਿਹੜੇ ਪਿੰਡ ਨੇ ਉਹ ਅਫੈਕਟਡ ਹੋਏ ਨੇ, 7 ਜ਼ਿਲ੍ਹਿਆਂ ਦੇ ਵਿੱਚ ਅਫੈਕਟਡ ਹੋਏ ਨੇ। ਤੇ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਰੈਸਕਿਊ ਕਰਨਾ ਸੀ, ਕੋਈ ਲੋਕ ਫਸੇ ਸੀ, ਕੋਈ ਰਾਹਤ ਪਹੁੰਚਾਣੀ ਸੀ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਸੀ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਅਸੀਂ ਉਸ ਦੇ ਲਈ ਪੂਰੇ ਪ੍ਰਬੰਧ ਕੀਤੇ ਤੇ 11,330 ਲੋਕਾਂ ਨੂੰ ਅਸੀਂ ਇਵੈਕੂਏਟ ਕੀਤਾ। ਇਵੈਕੂਏਟ ਸੈਂਟਰ ਜਿਹੜੇ ਨੇ, ਅਸੀਂ 87 ਇਵੈਕੂਏਟ ਸੈਂਟਰ ਬਣਾਏ ਤੇ ਉੱਥੇ ਸਾਰਾ ਕੁਝ ਹੈ ਜਿਹੜਾ ਉਹ ਰਹਿਣ ਦਾ ਪ੍ਰਬੰਧ ਕੀਤਾ ਗਿਆ। ਸਾਰੇ ਪ੍ਰਬੰਧ ਅਸੀਂ ਉੱਥੇ ਕੀਤੇ ਗਏ ਸੀ ਜਿਹੜੇ।
ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਇਸ ਮਗਰੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਸਿਮਰਤ ਬਾਦਲ ਨੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਤੇ ਡੂੰਘੀ ਚਿੰਤਾ ਜ਼ਾਹਰ ਕੀਤੀ। ਉਹਨਾਂ ਕਿਹਾ ਕਿ ਸੂਬਾ ਸਰਕਾਰ ਇਸ ਔਖੀ ਘੜੀ 'ਚ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੀ। ਜੇ ਪੰਜਾਬ ਸਰਕਾਰ ਹੋਰ ਕੁਝ ਨਹੀਂ ਕਰ ਸਕਦੀ ਤਾਂ ਘੱਟੋ-ਘੱਟ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਰਕਾਰ ਨੇ 24 ਘੰਟਿਆਂ ਅੰਦਰ ਅਜਿਹਾ ਨਹੀਂ ਕੀਤਾ ਤਾਂ Akali Dal ਲੋਕਾਂ ਦੀ ਮਦਦ ਲਈ ਨੰਬਰ ਜਾਰੀ ਕਰੇਗਾ। ਇਸ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਪੰਜਾਬ ਦਾ ਦੌਰਾ ਕਰਨ ਤੇ ਹੜ੍ਹਾਂ 'ਚ ਫਸੇ ਲੋਕਾਂ ਦੀ ਮਦਦ ਕਰਨ ਦੀ ਅਪੀਲ ਕੀਤੀ।
ਅੱਜ ਮੈਂ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ, ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਏ, ਲੇਕਿਨ ਅਸੀਂ ਹਮੇਸ਼ਾ ਦੇਖਿਆ ਜਦ ਇਹੋ ਜਿਹੀ ਕੋਈ ਕੁਦਰਤੀ ਆਪਦਾ ਹੁੰਦੀ ਸੀ ਤਾਂ ਬਾਦਲ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜਿਹੜਾ ਵੀ ਜਿੱਥੇ ਵੀ ਫਸਿਆ ਹੈਗਾ, ਜਿੱਥੇ ਜਿਸ ਚੀਜ਼ ਦੀ ਲੋੜ ਹੈ, ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਭਾਵੇਂ ਬੰਦ ਨੂੰ ਪੱਕਾ ਕਰਨਾ ਹੈਗਾ, ਭਾਵੇਂ ਰੋਟੀ ਪਾਣੀ ਦੀ ਲੋੜ ਹੈ, ਭਾਵੇਂ ਕੋਈ ਕਿਸ਼ਤੀ ਦੀ ਲੋੜ ਹੈ, ਜਿਸ ਤਰ੍ਹਾਂ ਦੀ ਲੋੜ ਹੈ, ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਏ। ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ, ਕੇਜਰੀਵਾਲ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਲੈਟਰੀਨਾਂ ਦੇ, ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ, ਜੇ ਅੱਜ ਦੀ ਤਰੀਕ 'ਚ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ, ਇੱਕ ਨੰਬਰ ਤਾਂ ਜਾਰੀ ਕਰ ਦਿਓ। ਤੇ ਤੁਹਾਡੇ ਥੱਲੇ ਜਿਹੜਾ ਇੰਨਾ ਵੱਡਾ ਸਾਰਾ ਪ੍ਰਸ਼ਾਸਨ ਹੈ, ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ, ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ। ਅੱਜ ਤੁਹਾਡੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਕੁਦਰਤੀ ਆਪਦਾ ਆਉਂਦੀ ਹੈ, ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜ ਦਿਓ। ਅੱਜ ਕਿਸ਼ਤੀਆਂ ਦੀ ਲੋੜ ਹੈ, ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ। ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ, ਅੱਜ ਇਹ ਹੜ੍ਹ ਪੀੜਤ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ। ਤੁਸੀਂ ਆਪਦੀ ਐਨਡੀਆਰਐਫ ਨੂੰ ਭੇਜੋ, ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ, ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਤ ਦਰੁਸਤ ਹੋ ਜਾਂਦਾ ਹੈ, ਜਦ ਕੋਈ ਆਗੂ ਆਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ, ਆਪਣੀ ਆਰਮੀ ਭੇਜੋ ਇੱਥੇ, ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ? ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤੋਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ, ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤੋਂ ਤੁਸੀਂ ਲੜਾਈ ਕਰ ਰਹੇ ਸੀਗੇ, ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ? ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ, ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੇ, ਲੋਕਾਂ ਦੀ ਜਾਨਾਂ ਬਚਾ ਸਕਦੀ ਹੈ, ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ। ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕੇ, ਲੇਕਿਨ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਉਹ ਕਰਨ ਨਾ ਕਰਨ, ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ। ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ, ਜਿੰਨੇ ਜੋਗੇ ਆਪੇ ਹਾਂ, ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ। ਤੁਹਾਡੀ ਆਪਣੀ ਸ਼੍ਰੋਮਣੀ Akali Dal ਤੇ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ, ਅਸੀਂ ਸਾਰੇ ਵਰਕਰ, ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ, ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਹੈ। ਸੁਖਬੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ, ਜੋ ਕਰ ਸਕਦੇ ਕਰ ਰਹੇ ਆ, ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹੰਭਲਾ ਮਾਰਾਂਗੇ। ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ ਤਾਂ ਘੱਟ ਤੋਂ ਘੱਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ।
ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅਜਨਾਲਾ ਦੇ ਰਮਦਾਸ ਵਿਖੇ ਰਾਵੀ ਦਰਿਆ ਦੇ ਬੰਨ੍ਹ ਟੁੱਟਣ ਕਾਰਨ ਪਿੰਡਾਂ 'ਚ ਹੋਏ ਨੁਕਸਾਨ ਦਾ ਜਾਇਜ਼ਾ ਲਿਆ। ਪਿੰਡ ਬੇਦੀ ਛੰਨਾ ਵਿਖੇ ਲੋਕਾਂ ਨਾਲ ਗੱਲਬਾਤ ਕਰਦਿਆਂ ਔਜਲਾ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਇਲਾਕੇ ਦੇ ਪਿੰਡਾਂ 'ਚ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਕਈ ਡੇਰੇ ਪਾਣੀ 'ਚ ਡੁੱਬ ਗਏ ਨੇ। ਔਜਲਾ ਨੇ ਕਿਹਾ ਕਿ ਪਾਣੀ ਉਤਰਨ ਤੋਂ ਬਾਅਦ ਹੋਰ ਵੀ ਕਠਿਨਾਈਆਂ ਦਾ ਸਾਹਮਣਾ ਕਰਨਾ ਪਵੇਗਾ। ਸੰਕਟ ਦੀ ਇਸ ਘੜੀ 'ਚ ਲੋਕ ਇੱਕ ਦੂਜੇ ਦੀ ਮਦਦ ਲਈ ਹੀ ਅੱਗੇ ਵਧ ਸਕਦੇ ਨੇ।
ਹੁਣ ਅਸੀਂ ਬਿਲਕੁਲ ਅਜਨਾਲੇ ਦੇ ਜਿਹੜਾ ਕੋਟ ਰਜਾਦਾ ਪਿੰਡ ਤੋਂ ਚਾੜਪੁਰ ਤੋਂ ਬੇਦੀ ਛੰਨਾ, ਬੱਦੀ ਛੰਨਾ ਅਸੀਂ ਖੜੇ ਆ ਔਰ ਬੇਦੀ ਛੰਨਾ ਦਾ ਏਰੀਆ ਹੈ। ਇਹ ਦਰਿਆ ਜਿਹੜਾ ਵਾ ਪਹਿਲੇ ਦਿਨ ਇੱਥੋਂ ਟੁੱਟਾ ਹੈ, ਕਿਉਂਕਿ ਇੱਕ ਤੁਸੀਂ ਇੱਥੇ ਹੈ, ਉਹ ਟੁੱਟ ਕੇ ਤੇ ਇਹ ਅੰਦਰਲਾ ਭਰ ਗਿਆ, ਸੈਕੰਡ ਤੁਸੀਂ ਹੈ ਬੰਨ ਜਿਹੜਾ ਸੈਕੰਡ ਹੈ। ਔਰ 25 ਤੋਂ 30 ਡੇਰੇ ਜਿਹੜੇ ਤੁਸੀਂ ਆਹ ਦੇਖ ਰਹੇ ਜਾਂ ਆਹ ਰੁੱਖ ਜੇ ਇਹਨਾਂ ਦੇ ਵਿੱਚ ਨੇ, ਔਰ ਉਹ ਬਿਲਕੁਲ 8-8 10-10 ਫੁੱਟ ਪਾਣੀ 'ਚ ਨੇ। ਬੰਦੇ ਚਲੋ ਜਾਨਾਂ ਜਾਨ ਦੀ ਚਲੋ ਬਚਾਅ ਹੋ ਗਿਆ, ਪਰ ਉਹ ਵੈਸੇ ਬਿਲਕੁਲ ਹੀ ਖਤਮ ਹੋ ਗਏ ਨੇ। ਔਰ ਪੂਰਾ ਇਹ ਜਿੰਨਾ ਚਿਰ ਪਿੱਛੋਂ ਪਾਣੀ ਦਰਿਆ ਦਾ ਨਹੀਂ ਲੱਥੂਗਾ, ਇਹ ਪਾਣੀ ਇੱਥੋਂ ਨਹੀਂ ਨਿਕਲ ਸਕਦਾ। ਇਹ ਮੇਰਾ ਕਰੀਬ 4-500 ਏਕੜ ਜਿਹੜਾ ਰਕਬਾ ਆ, ਇਹ ਬਿਲਕੁਲ ਮਿੱਟੀ ਹੋ ਗਿਆ ਇਸ ਵੇਲੇ।
ਕਰੋੜਾਂ ਰੁਪਈਆਂ ਦੀ ਜ਼ਮੀਨ
ਔਰ ਫਸਲ ਤਿਆਰ ਸੀ ਸਾਰੀ, ਹੁਣ ਫਸਲ ਕੋਈ ਨਹੀਂ ਹੋਣੀ। ਸੋ ਆਹ ਪਰਿਵਾਰ ਸਾਰੇ ਖੜੇ ਨੇ ਸਾਡੇ ਨਾਲ, ਸਰਪੰਚ ਹੁਣੀ ਨੇ, ਸਾਬਕਾ ਸਰਪੰਚ ਨੇ, ਸਾਡੇ ਸਾਥੀ ਨੇ, ਇਹ ਸਾਰੇ ਵਿਚਾਰੇ ਆ ਵੀ ਸਰਪੰਚ ਹੁਣੀ ਸਾਡੇ ਨਾਲ ਖੜੇ ਨੇ। ਇਹ ਸਾਰੇ ਹਿੰਮਤ ਕਰਕੇ ਸਾਰਿਆਂ ਦੀ ਮਦਦ ਕਰਨ ਦੇ। ਮੈਂ ਵੇਖੋ ਥੋੜੇ ਜਿਹੇ ਗੁਜ਼ਾਰਾ ਕਰਨ ਦੇ ਨੇ, ਸਾਰਾ ਪਿੰਡ ਇਕੱਠਾ ਆ। ਔਰ ਮਾਲ ਡੰਗਰ ਸਾਰਾ ਇਹਨਾਂ ਨੇ ਸੜਕ ਤੇ ਲੈ ਕੇ ਆਂਦਾ। ਲੋਕ ਸਾਡੇ ਪੰਜਾਬੀ ਬਹੁਤ ਮਦਦ ਕਰ ਰਹੇ, ਮੈਂ ਕਹਾਂ ਫੇਰ ਵੀ, ਪਰ ਪ੍ਰਸ਼ਾਸਨ ਦੀ ਉਸ ਗੱਲੇ ਤੋਂ ਕੁਤਾਹੀ ਹੈ ਔਰ ਇਹ 'ਚ ਬਹੁਤ ਗੱਲਾਂ ਕਰਨ ਵਾਲੀਆਂ ਨੇ ਪ੍ਰਸ਼ਾਸਨ ਦੀਆਂ, ਇਹ ਕਿਉਂ ਪਾਣੀ ਆਇਆ, ਕੀ ਰੀਜ਼ਨ ਨੇ, ਇਹ ਗੱਲਾਂ ਅਸੀਂ ਬਾਅਦ 'ਚ ਕਰਾਂਗੇ। ਪਰ ਹੁਣ ਇੱਕ ਗੱਲ ਹੈ ਵੀ ਸਾਰੇ ਹੱਥ ਨਾਲ ਹੱਥ ਬੰਨ੍ਹ ਕੇ ਮਦਦ ਕਰੀਏ। ਤੇ ਮੈਂ ਕਹਿਣਾ ਚਾਹੁੰਦਾ, ਜਿੱਦਣ ਪਾਣੀ ਲੱਥਾ, ਬਹੁਤ ਲੋਕਾਂ ਦਾ ਵਿਹਾਰ ਹੁੰਦਾ ਕਿ ਜਦੋਂ ਬਹੁਤ ਲੋਕ ਜਾਣਦੇ ਨੇ ਉਦੋਂ ਹੀ ਸੇਵਾ ਤੇ ਜਾਈਦਾ। ਕੁਝ ਲੋਕ ਇਹ ਵੀ ਖਿਆਲ ਰੱਖਿਓ, ਅਸਲੀ ਕੰਮ ਸਾਨੂੰ ਉਦਣ ਪੈਣਾ, ਕਿਉਂਕਿ ਬਹੁਤ ਨੁਕਸਾਨ ਘਰਾਂ ਦਾ ਹੋ ਗਿਆ, ਬਾਹਰਾਂ ਦਾ ਹੋ ਗਿਆ, ਜਿਨ੍ਹਾਂ ਨਾਲ ਆਪਾਂ ਅਸਲੀ ਮਦਦ ਉਦਣ ਸ਼ੁਰੂ ਹੋਣੀ ਹੈ ਸਾਡੀ। ਚਲੋ ਲੰਗਰ ਪਾਣੀ ਲਈ ਤਾਂ ਸਾਡੇ ਵੈਸੇ ਹੀ ਬੜੇ ਗੁਰੂ ਘਰ ਆ, ਮਤਲਬ ਬਾਬੇ ਸਾਰੀ ਸੇਵਾ ਲਾ ਕੇ ਬੈਠੇ ਨੇ, ਸਾਰੇ ਹੀ ਕਰਨ ਦੇ ਨੇ, ਤੇ ਸਾਰੇ ਥੋੜ੍ਹਾ ਥੋੜ੍ਹਾ ਆਪਣਾ ਤਿਆਰੀ ਰੱਖਿਓ। ਆਪਾਂ ਇਹਨਾਂ ਸਾਰਿਆਂ ਦੀ ਮਦਦ ਕਰਨੀ ਹੈ ਤੇ ਤੁਸੀਂ ਆਪ ਹੱਥੀਂ ਆ ਕੇ ਜਿਹੜੀ ਜਿਹੜੀ ਥੋੜ੍ਹੀ ਬਹੁਤੀ ਮਦਦ ਆ, ਕੋਈ ਮਕਾਨ ਢੱਠ ਗਿਆ, ਕੁਛ ਹੋ ਗਿਆ, ਕੋਈ ਚੀਜ਼ ਦੀ ਲੋੜ ਆ, ਉਹ ਅਸੀਂ ਪੂਰੀ ਕਰਾਂਗੇ।
ਸ਼੍ਰੀ ਦਰਬਾਰ ਸਾਹਿਬ ਤੋਂ ਹੜ੍ਹਾਂ ਦੌਰਾਨ ਡੇਰਾ ਬਾਬਾ ਨਾਨਕ ਤੇ ਰਮਦਾਸ ਦੀਆਂ ਸੰਗਤਾਂ ਵਾਸਤੇ ਆਟਾ, ਦਾਲ ਅਤੇ ਹੋਰ ਜ਼ਰੂਰੀ ਰਸਦ ਦੀਆਂ ਗੱਡੀਆਂ ਰਵਾਨਾ ਕੀਤੀਆਂ ਗਈਆਂ। SGPC ਦੇ ਮੈਂਬਰਾਂ ਨੇ ਕਿਹਾ ਕਿ ਪੰਜਾਬ ਇਸ ਵੇਲੇ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੇ 8 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਅਜੇ ਹੋਰ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਲਈ ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਖਰਾਬ ਹੋ ਸਕਦੇ ਨੇ। ਉਹਨਾਂ ਕਿਹਾ ਕਿ SGPC ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਸੰਗਤ ਲਈ ਰਸਦ ਰਵਾਨਾ ਕੀਤੀ ਗਈ ਹੈ। ਇਸ ਦੇ ਨਾਲ ਹੀ SGPC ਵੱਲੋਂ ਲੋਕਾਂ ਦੀ ਮਦਦ ਲਈ ਕੈਂਪ ਵੀ ਲਗਾਏ ਜਾ ਰਹੇ ਨੇ।
ਆ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਆ ਸਾਰੇ ਪੰਜਾਬ 'ਚ, ਔਰ ਪੰਜਾਬ ਦੇ ਮੈਂ ਸਮਝਦਾ 500-600 ਪਿੰਡ ਜਿਹੜਾ ਪ੍ਰਭਾਵਿਤ ਹੋਇਆ, 8 ਜ਼ਿਲ੍ਹਿਆਂ 'ਚ ਇਹ ਮੁਸੀਬਤ ਆਈ ਆ ਔਰ ਬੜੀ ਭਾਰੀ ਮੁਸੀਬਤ ਆ। 2023 'ਚ ਆਈ ਸੀ, ਕੁਝ ਏਰੀਏ 'ਚ ਆਈ ਸੀ, ਤੇ ਹੁਣ ਤੇ ਪੰਜਾਬ ਦੇ ਅੱਧੇ ਪੰਜਾਬ 'ਚ ਜਿਹੜਾ ਉਹ ਵੱਡਾ ਨੁਕਸਾਨ ਹੋਇਆ। ਔਰ ਉਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਉਦਣ ਦੇ ਪ੍ਰਬੰਧ ਸ਼ੁਰੂ ਨੇ, ਉਦਣ ਦੇ ਹੀ ਇਹ ਸੇਵਾਵਾਂ ਸ਼ੁਰੂ ਨੇ। ਸੁਲਤਾਨਪੁਰ ਲੋਧੀ ਦੂਜੇ ਆ ਜਿਹੜਾ ਸਾਡੇ ਕੋਲ ਨਵਾਂ ਆ ਜਿਹੜਾ 3-4 ਦਿਨ ਹੋ ਗਿਆ ਬੰਨ੍ਹ ਟੁੱਟ ਗਿਆ। ਇਸ ਬੰਨ੍ਹ ਟੁੱਟਣ ਨਾਲ ਜਿਹੜਾ 50 ਪਿੰਡ ਇੱਥੋਂ ਪ੍ਰਭਾਵਿਤ ਹੋ ਗਏ ਅਜਨਾਲਾ ਖੇਤਰ ਦੇ, ਔਰ ਰਮਦਾਸ ਏਰੀਏ 'ਚ ਜਿਹੜੀ ਹੈ ਸੇਵਾਵਾਂ ਜਿਹੜੀਆਂ ਕਰਨ ਵਾਸਤੇ ਪਾਣੀ ਦੇ ਟਰੱਕ ਨੇ ਔਰ ਆਟਾ ਤੇ ਦਾਲਾਂ ਦੇ ਟਰੱਕ ਨੇ, ਇਹ ਉਧਰ ਨੂੰ ਭੇਜ ਰਹੇ ਹਾਂ ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲੋਕਾਂ ਦੀ ਸਹਾਇਤਾ ਕੀਤੀ ਜਾ ਸਕੇ, ਉਹਨਾਂ ਨੂੰ ਵੰਡੇ ਜਾ ਸਕਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਰਾਮਦਾਸ ਹਸਪੀਟਲ ਵੱਲੋਂ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਮੈਡੀਕਲ ਮੁਸ਼ਕਲਾਂ ਆਉਂਦੀਆਂ ਉਹ ਵੀ ਕੰਪਲੀਟ ਕੀਤੀਆਂ ਜਾਣ, ਔਰ ਚਾਰਾ ਡੰਗਰਾਂ ਵਾਸਤੇ ਜਿਹੜਾ ਸਮਾਨ ਲੋਕਾਂ ਨੂੰ ਜ਼ਰੂਰਤ ਹੈ, ਅਸੀਂ ਟੈਂਟ ਚਾਹੀਦੇ ਹੋਣ, ਕੋਈ ਮੱਛਰਦਾਨੀਆਂ ਚਾਹੀਦੀਆਂ, ਆਟੋਮਾਸ ਚਾਹੀਦੀ ਹੈ, ਜੋ ਵੀ ਚਾਹੀਦਾ ਉਹ ਉਹਨਾਂ ਨੂੰ ਉੱਥੇ ਜ਼ਰੂਰ ਪਹੁੰਚਾਵਾਂਗੇ। ਔਰ ਅੱਜ ਇਹ ਸੇਵਾਵਾਂ ਜਿਹੜੀਆਂ ਉਸ ਪਹੁੰਚਾਉਣ ਵਾਸਤੇ ਸ੍ਰੀ ਗੁਰੂ ਰਾਮਦਾਸ ਲੰਗਰ ਤੋਂ ਚਾਲੇ ਪਾਉਣ ਲੱਗੇ ਹਾਂ।
ਪੰਜਾਬ 'ਚ ਆਏ ਭਿਆਨਕ ਹੜ੍ਹਾਂ ਦੇ ਮੱਦੇਨਜ਼ਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬੀਆਂ ਨੂੰ ਸੰਦੇਸ਼ ਦਿੱਤਾ ਏ। ਉਹਨਾਂ ਕਿਹਾ ਕਿ ਇਸ ਔਖੀ ਘੜੀ 'ਚ ਪੰਜਾਬੀਆਂ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਹੈ। ਹੜ੍ਹ ਕਾਰਨ ਘਰਾਂ, ਫਸਲਾਂ ਅਤੇ ਮਾਲ ਡੰਗਰ ਨੂੰ ਵੱਡਾ ਨੁਕਸਾਨ ਹੋਇਆ ਏ, ਜਿਸ ਕਰਕੇ ਲੋਕ ਬਹੁਤ ਮੁਸ਼ਕਲਾਂ 'ਚ ਨੇ। ਉਹਨਾਂ ਨੇ ਕਿਹਾ ਕਿ ਹੜ੍ਹ ਦੇ ਪਾਣੀ ਉਤਰਨ ਤੋਂ ਬਾਅਦ ਹੋਰ ਵੀ ਜ਼ਿਆਦਾ ਮੁਸ਼ਕਲਾਂ ਆਉਣਗੀਆਂ ਅਤੇ ਉਸ ਵੇਲੇ ਵੀ ਪੰਜਾਬੀਆਂ ਨੂੰ ਆਪਸੀ ਪਿਆਰ ਤੇ ਭਾਈਚਾਰੇ ਨਾਲ ਇੱਕ ਦੂਜੇ ਦਾ ਸਾਥ ਦੇਣਾ ਪਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ 'ਚ ਵਾਰ-ਵਾਰ ਆ ਰਹੇ ਹੜ੍ਹਾਂ ਦੇ ਅਸਲ ਕਾਰਨਾਂ ਦੀ ਜਾਂਚ ਦੀ ਮੰਗ ਕੀਤੀ।
ਜਦੋਂ ਹੜ੍ਹ ਚਲੇ ਜਾਣੇ ਨੇ, ਪਾਣੀ ਉਤਰ ਜਾਣਾ ਹੈ, ਉਹਦੇ ਤੋਂ ਬਾਅਦ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਸਥਿਤੀ ਤੋਂ ਬਾਹਰ ਨਿਕਲਣ ਦੇ ਲਈ ਵੀ ਅਸੀਂ ਆਪਸੀ ਪ੍ਰੇਮ, ਪਿਆਰ ਤੇ ਭਾਈਚਾਰੇ ਦੇ ਨਾਲ ਇੱਕ ਦੂਜੇ ਦੀ ਮਦਦ ਕਰਨੀ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਹਾਲਾਤ ਜਿਹੜੇ ਨੇ ਹੋਰ ਜ਼ਿਆਦਾ ਮੁਸ਼ਕਲ ਭਰੇ ਹੋਣਗੇ ਔਰ ਉਸ ਵੇਲੇ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣਨਾ ਹੈ। ਅੱਜ ਲੋੜ ਹੈ ਕਿ ਕੋਈ ਵੀ ਸਾਡਾ ਬੰਦਾ ਪ੍ਰਾਣੀ ਭੁੱਖਾ ਨਾ ਸੋਵੇ, ਛੱਤ ਤੋਂ ਬਿਨਾਂ ਨਾ ਹੋਵੇ, ਕਿਸੇ ਦਾ ਵੀ ਮਾਲ ਡੰਗਰ ਚਾਰੇ ਤੋਂ ਬਿਨਾਂ ਨਾ ਹੋਵੇ। ਅਸੀਂ ਆਪਸੀ ਸਾਂਝ ਦੇ ਨਾਲ ਇਹੋ ਜਿਹੀ ਇੱਕ ਦੂਜੇ ਦੀ ਮਦਦ ਕਰੀਏ। ਬਾਕੀ ਮੈਂ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ, ਉਹ ਜਥੇਬੰਦੀਆਂ ਭਾਵੇਂ ਧਾਰਮਿਕ ਨੇ, ਭਾਵੇਂ ਸਮਾਜਿਕ ਨੇ, ਸਾਨੂੰ ਇਸ ਵੇਲੇ ਪੂਰਾ ਡਟ ਜਾਣਾ ਚਾਹੀਦਾ ਹੈ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਔਰ ਆਪਸੀ ਸਾਂਝ ਨੂੰ ਦਰਸਾਉਂਦਿਆਂ ਕਮਰ ਕੱਸੇ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਭਾਵੇਂ ਕਿ ਆਪਾਂ ਦੇਖ ਰਹੇ ਹਾਂ ਮੈਦਾਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਡਟੀਆਂ ਹੋਈਆਂ ਨੇ, ਭਾਵੇਂ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ, ਉਹਨਾਂ ਨੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਪ੍ਰਬੰਧ ਕੀਤੇ ਨੇ, ਲੰਗਰਾਂ ਦਾ ਪ੍ਰਬੰਧ ਕੀਤਾ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਅਤੇ ਕੁਝ ਸੱਜਣ ਆਪਣੇ ਤੌਰ ਦੇ ਉੱਤੇ ਵੀ ਹੜ੍ਹਾਂ ਦੇ ਵਿੱਚ ਘੁੰਮ ਫਿਰ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਹਨ। ਇਹ ਮਦਦ ਨੂੰ ਆਪਾਂ ਇਸੇ ਤਰ੍ਹਾਂ ਬਰਕਰਾਰ ਰੱਖਣਾ ਹੈ। ਮੁਸ਼ਕਲਾਂ ਆਉਂਦੀਆਂ ਨੇ ਤੇ ਮੁਸ਼ਕਲਾਂ ਨਿਕਲ ਜਾਂਦੀਆਂ ਨੇ, ਇਹ ਵੀ ਮੁਸ਼ਕਲ ਚਲੀ ਜਾਵੇਗੀ, ਪਰ ਇਸ ਸਮੇਂ ਇੱਕ ਦੂਜੇ ਦੀ ਕੀਤੀ ਹੋਈ ਮਦਦ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇਗਾ। ਤਾਂ ਮੈਂ ਸਮੁੱਚੇ ਪੰਜਾਬੀਆਂ ਨੂੰ, ਸਮੁੱਚੀ ਸਿੱਖ ਕੌਮ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦਾ ਹਾਂ ਕਿ ਜਿੱਥੇ-ਜਿੱਥੇ ਵੀ ਹੜ੍ਹਾਂ ਦੀ ਜ਼ਿਆਦਾ ਮਾਰ ਹੈ, ਉੱਥੇ ਆਪੋ ਆਪਣੀਆਂ ਆਪਾਂ ਜ਼ਿੰਮੇਵਾਰੀਆਂ ਨੂੰ ਸਮਝੀਏ, ਇੱਕ ਦੂਜੇ ਦੀ ਮਦਦ ਕਰੀਏ ਤੇ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੇ ਹਾਲਾਤ ਨੇ ਉਹਨਾਂ ਨਾਲ ਨਜਿੱਠਣ ਦੇ ਲਈ ਤਿਆਰ ਹੋਈਏ। ਅਗਲੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਜਾਂਚਿਆ ਜਾਵੇ ਕਿ ਆਖਰ ਪੰਜਾਬ ਦੇ ਅੰਦਰ 2023 ਦੇ ਵਿੱਚ ਵੀ ਹੜ੍ਹਾਂ ਦੀ ਬਹੁਤ ਮਾਰ ਸੀ ਔਰ 2 ਸਾਲ ਬਾਅਦ ਫੇਰ ਹੈ, ਪਰ ਇਸ ਵਾਰੀ ਇਹ ਮਾਰ ਬਹੁਤ ਜ਼ਿਆਦਾ ਭਿਆਨਕ ਹੈ। ਇਹਨਾਂ ਹੜ੍ਹਾਂ ਦੇ ਕੀ ਕਾਰਨ ਹਨ? ਕਿਉਂ ਹੜ੍ਹ ਵਾਰ-ਵਾਰ ਆ ਰਹੇ ਹਨ? ਕਿਉਂ ਸਾਡੇ ਜਿਹੜੇ ਦਰਿਆ ਨੇ ਉਹ ਮੈਦਾਨੀ ਇਲਾਕਿਆਂ ਵੱਲ ਸੂਕਦੇ ਆ ਰਹੇ ਹਨ? ਇਹਦੇ ਪਿੱਛੇ ਜੋ ਵੀ ਕਾਰਨ ਹਨ, ਉਹ ਕਾਰਨ ਵੀ ਸਾਹਮਣੇ ਆਉਣੇ ਚਾਹੀਦੇ ਹਨ, ਤਾਂ ਕਿ ਵਾਰ-ਵਾਰ ਪੰਜਾਬ, ਪੰਜਾਬ ਦੇ ਲੋਕ ਇਹਨਾਂ ਮੁਸ਼ਕਲਾਂ ਦੇ ਨਾਲ ਜੋ ਲੜਦੇ ਨੇ, ਉਹਨਾਂ ਨੂੰ ਵਾਰ-ਵਾਰ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਤੇ ਡਾਕਟਰ ਬਲਬੀਰ ਸਿੰਘ ਨੇ ਪਠਾਨਕੋਟ ਵਿਖੇ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਹੜ੍ਹਾਂ ਦੌਰਾਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ। ਇਹਨਾਂ ਤੋਂ ਬਚਾਅ ਲਈ ਸਰਕਾਰ ਨੇ 27 ਮੈਡੀਕਲ ਕੈਂਪ ਲਗਾਏ ਨੇ। ਇਹਨਾਂ ਕੈਂਪਾਂ 'ਚ ਜ਼ਰੂਰਤ ਦੀਆਂ ਸਾਰੀਆਂ ਦਵਾਈਆਂ ਮਿਲ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਪੀਣ ਵਾਲੇ ਸਾਫ਼ ਪਾਣੀ ਲਈ ਲੋਕ ਕਲੋਰੀਨ ਦੀਆਂ ਗੋਲੀਆਂ ਦਾ ਇਸਤੇਮਾਲ ਕਰ ਸਕਦੇ ਨੇ ਜਾਂ ਪਾਣੀ ਨੂੰ ਉਬਾਲ ਕੇ ਪੀਤਾ ਜਾ ਸਕਦਾ ਹੈ।
ਇਸ ਤੋਂ ਸਿਵਾਏ ਅਸੀਂ ਜਿਹੜੇ ਅੱਜ ਕੱਲ੍ਹ, ਕਿਉਂਕਿ ਜਦੋਂ ਫਲੱਡਸ ਆਉਂਦੇ ਆ, ਉਹਦੇ ਨਾਲ ਜਿਹੜੇ ਮੱਖੀਆਂ ਮੱਛਰਾਂ ਨਾਲ ਤੇ ਗੰਦੇ ਪਾਣੀ ਨਾਲ ਡੈਂਗੀ, ਚਿਕਨਗੁਨੀਆ ਔਰ ਡਾਇਰੀਆ, ਉਹਦੇ ਤੇ ਵੀ ਅਸੀਂ ਨਜ਼ਰ ਰੱਖ ਰਹੇ ਹਾਂ। ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਥੋੜ੍ਹੇ ਆਏ ਆ, 15-20 ਆਏ ਆ, ਸਪੋਰੈਡਿਕ ਹੈ, ਕੋਈ ਮਤਲਬ ਜ਼ਿਆਦਾ ਦਿੱਕਤ ਨਹੀਂ ਹੈ। ਬਟ ਲੋਕਾਂ ਨੂੰ ਅਪੀਲ ਇਹੀ ਕਰਦੇ ਆ ਕਿ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ, 20 ਲੀਟਰ ਪਾਣੀ ਦੇ ਵਿੱਚ ਇੱਕ ਗੋਲੀ ਪਾ ਦਿਓ, 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਤੇ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ, ਮਤਲਬ ਜ਼ਰੂਰੀ ਨਹੀਂ ਕਿ ਸਾਰਿਆਂ ਕੋਲੇ ਉਹਨੂੰ ਬੋਇਲ ਕਰਕੇ ਪੀ ਸਕਣ, ਬਟ ਜੇ ਕਰ ਸਕਦੇ ਆ ਤਾਂ ਹੋਰ ਵੀ ਅੱਛੀ ਗੱਲ ਆ ਵੀ ਬੋਇਲ ਕਰਕੇ ਠੰਡਾ ਕਰਕੇ ਪੀ ਲਓ, ਨਹੀਂ ਤਾਂ ਕਲੋਰੀਨ ਦੀ ਗੋਲੀ ਪਾ ਕੇ ਪੀ ਸਕਦੇ ਹੋ ਉਹਨਾਂ ਨੂੰ। ਉਹਦਾ ਰੱਖਣ ਦੀ ਲੋੜ ਆ, ਧਿਆਨ ਰੱਖਣ ਦੀ ਲੋੜ ਹੈ ਜੀ। ਜਿਸ ਤਰ੍ਹਾਂ ਮੱਛਰ ਤੋਂ, ਮੱਖੀਆਂ ਤੋਂ, ਵੈਸੇ ਮੈਨੂੰ ਇੱਥੇ ਤੁਹਾਡੇ ਬਹੁਤ ਘੱਟ ਹੈ, ਪਰ ਫਿਰ ਵੀ ਉਹਦੇ ਥੋੜ੍ਹਾ ਜਿਹਾ ਬਚਾਅ ਰੱਖਣ ਦੀ ਲੋੜ ਹੈ। ਜੋ ਵੀ ਪ੍ਰੀਕਾਸ਼ਨ ਲੈ ਸਕਦੇ ਆ ਉਹ ਜ਼ਰੂਰ ਲਓ। ਤੁਹਾਡੇ ਜਿਹੜੀ ਸਭ ਤੋਂ ਜ਼ਿਆਦਾ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਪਠਾਨਕੋਟ 'ਚ ਨਾ ਡੌਗ ਬਾਈਟ ਦੇ ਕੇਸਸ ਆ ਰਹੇ ਆ। ਅਸੀਂ ਵੈਕਸੀਨੇਸ਼ਨ ਤਾਂ ਕਰ ਰਹੇ ਹਾਂ ਉਹਦੀ, ਬਟ ਜਦੋਂ ਫਲੱਡਸ ਆਉਂਦੇ ਆ ਤੇ ਡੌਗ ਬਾਈਟਸ ਤੇ ਸਨੇਕ ਬਾਈਟਸ, ਇਹਦਾ ਜਿਹੜਾ ਇੱਕ ਬੜਾ ਪੁਰਾਣਾ ਆਪਣਾ ਬਜ਼ੁਰਗਾਂ ਦਾ ਫਾਰਮੂਲਾ ਹੈਗਾ, ਇੱਕ ਸੋਟੀ ਰੱਖੋ ਹੱਥ 'ਚ, ਇੱਕ ਟਾਰਚ ਰੱਖੋ, ਜੇ ਵੇਲੇ ਕੁਵੇਲੇ ਕਿਤੇ ਜਾਣਾ ਪੈਂਦਾ। ਵੈਸੇ ਤਾਂ ਦਿਨੇ ਦਿਨੇ ਸਾਰਾ ਕੰਮ ਨਿਬੇੜ ਲਓ ਤੇ ਇਹ ਅਦਰਵਾਈਜ਼ ਜਿਹੜਾ ਹੈਗਾ ਇਹਨਾਂ ਤੋਂ ਦੋਨਾਂ ਤੋਂ ਮਤਲਬ ਆਪਾਂ ਕੋਸ਼ਿਸ਼ ਕਰੀਏ ਬਚਾਅ ਦੀ ਆਪਾਂ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਕਮੇਡੀਅਨ ਜਸਵਿੰਦਰ ਭੱਲਾ ਨਮਿਤ ਭੋਗ ਅਤੇ ਅੰਤਿਮ ਅਰਦਾਸ ਦਾ ਸਮਾਗਮ। ਫਿਲਮ ਇੰਡਸਟਰੀ ਦੇ ਨਾਲ ਹੀ ਸਿਆਸੀ ਸ਼ਖਸੀਅਤਾਂ ਨੇ ਦਿੱਤੀ ਭੱਲਾ ਨੂੰ ਸ਼ਰਧਾਂਜਲੀ। ਭੱਲਾ ਦੀ ਧੀ ਨੇ ਭਾਵੁਕ ਹੁੰਦਿਆਂ ਉਹਨਾਂ ਦੀਆਂ ਯਾਦਾਂ ਕੀਤੀਆਂ ਸਾਂਝੀਆਂ। ਪੰਜਾਬ 'ਚ ਹੜ੍ਹਾਂ ਦੀ ਲਪੇਟ 'ਚ ਆਉਣ ਵਾਲੇ ਜ਼ਿਲ੍ਹਿਆਂ ਦੀ ਗਿਣਤੀ ਹੋਈ 8। ਲਾਲਜੀਤ ਭੁੱਲਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਸ਼ਨ ਤੇ ਪਸ਼ੂ ਖੁਰਾਕ ਲੈ ਕੇ ਪਹੁੰਚੇ। ਉਹਨਾਂ ਕਿਹਾ ਕੇਂਦਰ ਦੀ ਮਦਦ ਵੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਹੜ੍ਹ ਪ੍ਰਭਾਵਿਤ ਪੰਜਾਬ ਦੀ ਤਾਜ਼ਾ ਸਥਿਤੀ ਬਾਰੇ ਦਿੱਤੀ ਜਾਣਕਾਰੀ। ਉਹਨਾਂ ਕਿਹਾ ਕਿ ਇਸ ਵਾਰ ਹਾਲਾਤ 88 ਤੋਂ ਵੀ ਭੈੜੇ। ਰਾਹਤ ਤੇ ਬਚਾਅ ਕਾਰਜ ਦੌਰਾਨ 11,330 ਲੋਕਾਂ ਨੂੰ ਕੀਤਾ ਗਿਆ ਰੈਸਕਿਊ।
ਹਰਸਿਮਰਤ ਕੌਰ ਬਾਦਲ ਨੇ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਤੇ ਡੂੰਘੀ ਚਿੰਤਾ ਕੀਤੀ ਜ਼ਾਹਰ। ਉਹਨਾਂ ਕਿਹਾ ਕਿ ਸਰਕਾਰ ਇਸ ਔਖੀ ਘੜੀ 'ਚ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਨਹੀਂ ਕਰ ਰਹੀ। ਸਰਕਾਰ ਘੱਟੋ-ਘੱਟ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ। ਗੁਰਜੀਤ ਔਜਲਾ ਨੇ ਰਮਦਾਸ ਵਿਖੇ ਪਿੰਡਾਂ 'ਚ ਹੋਏ ਨੁਕਸਾਨ ਦਾ ਲਿਆ ਜਾਇਜ਼ਾ। ਔਜਲਾ ਨੇ ਕਿਹਾ, ਪੰਜਾਬ ਸਰਕਾਰ ਦੀ ਅਣਗਹਿਲੀ ਕਾਰਨ ਲੋਕ ਮੁਸੀਬਤ 'ਚ ਫਸੇ। ਉਹਨਾਂ ਸੰਕਟ ਦੀ ਘੜੀ 'ਚ ਲੋਕਾਂ ਨੂੰ ਇੱਕ ਦੂਜੇ ਦੀ ਮਦਦ ਕਰਨ ਨੂੰ ਕਿਹਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.